ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਿਹਾ ਕਿ ਅੰਮ੍ਰਿਤਸਰ ਦੇ ਨਹਿਰ ਦੇ ਸੂਏ ਚੋਂ ਮਿਲੀ ਇੱਕ ਔਰਤ ਦੀ ਲਾਸ਼। ਜੀ ਹਾਂ, ਦੱਸ ਦਈਏ ਕਿ ਲਾਸ਼ ਮਿਲਣ ਦੇ ਨਾਲ ਪੂਰੇ ਇਲਾਕੇ 'ਚ ਸਨਸਨੀ ਫੈਲ ਗਈ ਹੈ। ਦੱਸ ਦਈਏ ਕਿ ਲਾਸ਼ ਨਹਿਰ 'ਚ ਰੁੜਦੀ ਆ ਰਹੀ ਸੀ, ਜਿਸ ਤੋਂ ਬਾਅਦ ਇਲਾਕਾ ਨਿਵਾਸੀਆਂ ਨੇ ਵੇਖਿਆ ਤਾਂ ਪੂਰੇ ਇਲਾਕੇ 'ਚ ਰੌਲਾ ਪੈ ਜਾਂਦਾ ਹੈ ਅਤੇ ਦੱਸ ਦਈਏ ਕਿ ਉਸ ਤੋਂ ਬਾਅਦ ਲੋਕਾਂ ਵੱਲੋਂ ਇਸ ਨੂੰ ਨਹਿਰ ਤੋਂ ਕੱਢਿਆ ਜਾਂਦਾ ਹੈ ਬਾਹਰ ਤੇ ਮੌਕੇ ਤੇ ਪੁਲਿਸ ਪ੍ਰਸ਼ਾਸਨ ਵੀ ਪਹੁੰਚਦੀ ਹੈ, ਪਰ ਅਜੇ ਤੱਕ ਇਸ ਔਰਤ ਦੀ ਪਹਿਚਾਣ ਨਹੀਂ ਹੋ ਸਕੀ ਹੈ। ਤਾਂ ਵੱਡੀ ਗੱਲ ਤੁਹਾਨੂੰ ਦੱਸ ਦਈਏ ਕਿ ਇਹ ਲਾਸ਼ ਔਰਤ ਦੀ ਦੱਸੀ ਜਾ ਰਹੀ ਹੈ ਤੇ ਉਮਰ ਕਰੀਬ 40 ਸਾਲ ਦੱਸੀ ਜਾ ਰਹੀ ਹੈ। ਇੰਨਾ ਹੀ ਨਹੀਂ ਬਲਕਿ ਇਸ ਔਰਤ ਦੀ ਲਾਸ਼ ਨਹਿਰ 'ਚ ਬਿਲਕੁਲ ਬਿਨਾਂ ਕੱਪੜਿਆਂ ਦੇ ਸੀ। ਬਿਨਾਂ ਕੱਪੜਿਆਂ ਤੋਂ ਮਿਲੀ ਇਸ ਔਰਤ ਦੀ ਲਾਸ਼ ਤੇ ਕਈ ਸਵਾਲ ਪੈਦਾ ਹੁੰਦੇ ਨੇ, ਕਿਉਂਕਿ ਲੋਕਾਂ ਦਾ ਕਹਿਣਾ ਹੈ ਕਿ ਅਗਰ ਕੋਈ ਵੀ ਆਤਮ ਹੱਤਿਆ ਕਰਦਾ ਹੈ ਤਾਂ ਇਸ ਤਰ੍ਹਾਂ ਕੋਈ ਵੀ ਬਿਨਾਂ ਕੱਪੜਿਆਂ ਦੇ ਨਹਿਰ 'ਚ ਛਾਲ ਨਹੀਂ ਮਾਰਦਾ। ਪਰ ਫਿਲਹਾਲ ਅਜੇ ਤੱਕ ਇਸ ਔਰਤ ਦੀ ਪਹਿਚਾਣ ਨਹੀਂ ਹੋਈ ਹੈ। ਤੁਹਾਡਾ ਖਬਰ ਸਾਂਝੀ ਕਰ ਰਹੇ ਹਾਂ, ਇਸ ਖਬਰ ਨੂੰ ਬਹੁਤ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਇਸ ਔਰਤ ਦੀ ਪਹਿਚਾਣ ਹੋ ਸਕੇ। ਹੋ ਸਕਦਾ ਕਿ ਤੁਹਾਡੇ ਇੱਕ ਸ਼ੇਅਰ ਦੇ ਨਾਲ ਇਸ ਔਰਤ ਦੇ ਪਰਿਵਾਰ ਨੂੰ ਇਸ ਹਾਦਸੇ ਬਾਰੇ ਪਤਾ ਲੱਗ ਜਾਵੇ, ਇਸ ਦੀ ਪਹਿਚਾਣ ਹੋ ਸਕੇ। ਹੁਣ ਵੇਖਣਾ ਇਹ ਹੋਵੇਗਾ ਕਿ ਇਸ ਮਾਮਲੇ 'ਚ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾਂਦੀ ਹੈ, ਕਿਉਂਕਿ ਨਹਾਉਣ ਗਏ ਅਗਰ ਕਿਸੇ ਨਾਲ ਕੋਈ ਹਾਦਸਾ ਹੋ ਜਾਂਦਾ ਹੈ ਜਾਂ ਅਗਰ ਕਿਸੇ ਵੱਲੋਂ ਖੁਦਕੁਸ਼ੀ ਵੀ ਕੀਤੀ ਜਾਂਦੀ ਹੈ ਤਾਂ ਇਸ ਹਾਲਾਤ 'ਚ ਨਹੀਂ ਹੁੰਦਾ ਕਿ ਇਹ ਕੋਈ ਹਾਦਸਾ ਹੈ ਜਾਂ ਕਤਲ। ਇਸ ਬਾਰੇ ਤਾਂ ਹੁਣ ਪੁਲਿਸ ਜਾਂਚ ਕਰਕੇ ਉਸ ਤੋਂ ਬਾਅਦ ਹੀ ਪਤਾ ਲੱਗੇਗਾ। ਤਾਂ ਇਸ ਵੇਲੇ ਦੀ ਵੱਡੀ ਖਬਰ ਕਰ ਰਹੇ ਹਾਂ ਤੁਹਾਡੇ ਨਾਲ ਸਾਂਝੀ। ਜੋਗਿੰਦਰਪਾਲ ਦੀ ਰਿਪੋਰਟ, Live Bharat.
ਗੱਲਬਾਤ ਇਹ ਪਿੰਡ ਮੂਲੇ ਚੱਕ ਕੇ ਆਪਣਾ ਸੂਆ ਲੰਘਦਾ ਵਾ ਪਿੰਡ ਦੇ ਵਿੱਚੋਂ ਦੀ, ਤੇ ਇਹ ਨਾ ਸਵੇਰੇ ਅੱਧਾ ਕੁ ਘੰਟਾ ਪਹਿਲਾਂ ਕੋਈ ਡੈੱਡ ਬੋਡੀ ਰੁੜ ਕੇ ਆ ਰਹੀ ਹੈ ਔਰਤ ਦੀ ਕਿਸੇ ਦੀ, ਕੋਈ 35-40 ਸਾਲ ਦੀ ਉਮਰ ਹੈਗੀ ਹੈ। ਤੇ ਮੌਕੇ ਤੇ ਫਿਰ ਪੁਲਿਸ ਪ੍ਰਸ਼ਾਸਨ ਆਇਆ ਵਾ ਤੇ ਪਿੰਡ ਸਾਰਾ ਇਕੱਠਾ ਆਇਆ ਵਾ ਤੇ ਹੁਣ ਉਹ ਡੈੱਡ ਬੋਡੀ ਕੱਢੀ ਗਈ ਹੈ ਤੇ ਹੁਣ ਪੁਲਿਸ ਪ੍ਰਸ਼ਾਸਨ ਜੋ ਵੀ ਹੈ ਕਾਰਵਾਈ ਬਣਦੀ ਉਹ ਖੜ ਕੇ ਉਹਨੂੰ ਕਰਨਗੇ। ਨਹੀਂ ਸਰ, ਸਵੇਰ ਦੀ ਨਹੀਂ, ਇਹ ਕੋਈ ਪਿੱਛੋਂ ਰੁੜਦੀ ਆਉਣ ਡਈ ਆ, ਕਿਸੇ ਇੱਕ ਅੱਧੇ ਦੀ ਨਿਗਾਹ ਪਈ ਘੰਟਾ ਅੱਧਾ ਘੰਟਾ ਪਹਿਲੇ ਕਿ ਨਜ਼ਰ ਆਈ ਸਾਰਿਆਂ ਨੂੰ ਤੇ ਨਾਲ ਹੀ ਰੌਲਾ ਪੈ ਗਿਆ ਤੇ ਮੁੜ ਕੇ ਲੋਕੀ ਇਕੱਠੇ ਹੁੰਦੇ ਗਏ ਹੌਲੀ ਹੌਲੀ।
ਕੀ ਲੱਗਦਾ ਕਿ ਨਹਿਰ ਕਾਫੀ ਡੂੰਘੀ ਹੈ?
ਹਾਂ, ਨਹਿਰ ਤੇ ਜਦੋਂ ਦੀ ਪੱਕੀ ਬਣੀ ਆ ਕਾਫੀ ਡੂੰਘੀ ਆ।
ਪਹਿਲਾਂ ਵੀ ਕੋਈ ਹਾਦਸਾ ਹੋਇਆ ਇੱਥੇ?
ਪਹਿਲਾਂ ਇਦਾਂ ਰੁੜਦੇ ਆਉਂਦੇ, ਕਦੀ ਕੋਈ ਜਾਨਵਰ ਰੁੜ ਕੇ ਆ ਗਿਆ, ਕੋਈ ਬੱਚਾ ਰੁੜ ਕੇ ਆ ਗਿਆ, ਇਦਾਂ ਕੁਛ ਨਾ ਕੁਛ ਕੋਈ ਡੈੱਡ ਬੋਡੀ ਰੁੜ ਕੇ ਆਉਂਦੀ ਰਹਿੰਦੀ ਹੈ।
ਮੈਟਰ ਇਹ ਨਾ ਲਾਸ਼ ਪਾਣੀ ਦਾ ਸੂਆ ਕਾਫੀ ਭਰਿਆ ਹੋਇਆ ਵਾ ਤੇ ਰੁੜਦੀ ਆ ਰਹੀ ਸੀ, ਨੰਗਨ ਹਾਲਤ ਵਿੱਚ ਸੀ। ਤੋਂ ਪਿੰਡ ਵਾਲਿਆਂ ਦੀ ਮਦਦ, ਘਾਹ ਦੇ ਵਿੱਚ ਫਸੀ ਹੋਈ ਸੀ ਤੇ ਪਿੰਡ ਵਾਲਿਆਂ ਦੀ ਮਦਦ ਨਾਲ ਪੁਲਿਸ ਪਾਰਟੀ ਨੇ ਪਹੁੰਚ ਕੇ ਤੇ ਲਾਸ਼ ਨੂੰ ਜਿਹੜਾ ਵੀ ਪਾਣੀ ਚੋਂ ਬਾਹਰ ਕੱਢਿਆ ਵਾ। ਨੰਗਨ ਹਾਲਤ ਦੇ ਵਿੱਚ ਲਾਸ਼ ਸੀ ਤੇ ਅਜੇ ਬਾਰੇ ਕੋਈ ਪਤਾ ਲੱਗ ਨਹੀਂ ਸਕਿਆ। 72 ਘੰਟੇ ਲਈ ਇਹਨੂੰ ਰੱਖਾਂਗੇ ਆਪਾਂ ਸ਼ਨਾਖਤ ਵਾਸਤੇ ਸਿਵਲ ਹਸਪੀਟਲ ਦੇ ਵਿੱਚ। ਜੇ
ਸਰ, ਕੀ ਲੱਗਦਾ ਕਿ ਕਤਲ ਹੈ ਕਿ ਸੁਸਾਈਡ ਹੈ?
ਨਹੀਂ, ਫਿਲਹਾਲ ਅਜੇ ਇਹਦੇ ਬਾਰੇ ਕੁਝ ਦੱਸਿਆ ਨਹੀਂ ਜਾ ਸਕਦਾ, ਕੁਝ ਵੀ ਹੋ ਸਕਦਾ ਆ। ਜਾਂਚ ਚੱਲ ਰਹੀ ਆ, ਸੀਨੀਅਰ ਅਫਸਰ ਆ ਰਹੇ ਆ, ਮੌਕੇ ਤੇ ਇਤਲਾਹ ਦਿੱਤੀ ਗਈ ਆ। ਜੋ ਵੀ ਜਾਂਚ ਹੋਏਗੀ, ਜਿਸ ਤਰ੍ਹਾਂ ਦੀ ਵੀ ਹੋਏਗੀ, ਤੁਹਾਨੂੰ ਦੱਸ ਦਿੱਤੀ ਜਾਏਗੀ।